ਸ਼੍ਰੀ ਬਾਬਾ ਲਾਲ ਦਿਆਲ ਸੇਵਕ ਸਭਾ ਫਤਿਹਗੜ੍ਹ ਚੂੜੀਆਂ ਵੱਲੋਂ ਅੱਜ ਫਤਿਹਗੜ੍ਹ ਚੂੜੀਆਂ ਸੀਤਲਾ ਮੰਦਰ ਵਿਖੇ 14ਵਾਂ ਮੂਰਤੀ ਸਥਾਪਨਾ ਦਿਵਸ ਧੂਮਧਾਮ ਨਾਲ ਮਨਾਇਆ ਜਾ ਰਿਹਾ, ਜਿਸ ਵਿੱਚ ਵੱਡੀ ਗਿਣਤੀ ਵਿੱਚ ਇਲਾਕੇ ਭਰ ਤੋਂ ਭਗਤ ਜਿਹੜੇ ਇੱਥੇ ਨਤਮਸਤਕ ਹੋਣ ਲਈ ਆਏ ਅਤੇ ਵਿਸ਼ੇਸ਼ ਤੌਰ ਤੇ ਧਿਆਨਪੁਰ ਧਾਮ ਤੋਂ ਛੋਟੇ ਮਹਾਰਾਜ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਸੰਗਤਾਂ ਨੂੰ ਅਸ਼ੀਰਵਾਦ ਦਿੱਤਾ ਜਾ ਰਿਹਾ। ਵੱਖ-ਵੱਖ ਜਿਹੜੇ ਪ੍ਰਬੰਧਕ ਨੇ ਜਾਂ ਸ਼੍ਰੀ ਬਾਬਾ ਲਾਲ ਦਿਆਲ ਸੇਵਕ ਸਭਾ ਦੇ ਮੈਂਬਰ ਜਾਂ ਜਿਹੜੀਆਂ ਬਾਹਰੋਂ ਅਜਨਾਲਾ, ਰਮਦਾਸ ਅਤੇ ਮਜੀਠੇ ਤੋਂ ਜਿਹੜੇ ਸੰਸਥਾਵਾਂ ਇੱਥੇ ਆਈਆਂ ਨੇ, ਗੱਲਬਾਤ ਕਰਦੇ ਹਾਂ। ਸ਼੍ਰੀ ਬਾਬਾ ਲਾਲ ਦਿਆਲ ਸਭਾ ਫਤਿਹਗੜ੍ਹ ਚੂੜੀਆਂ ਦੇ ਪ੍ਰਧਾਨ ਅਤੇ ਹੋਰ ਅਹੁਦੇਦਾਰ ਇੱਥੇ ਸਾਡੇ ਨਾਲ ਮੌਜੂਦ ਨੇ, ਜਿੱਥੇ ਕਿ 14ਵਾਂ ਮੂਰਤੀ ਸਥਾਪਨਾ ਦਿਵਸ ਜਿਹੜਾ ਮਨਾਇਆ ਜਾ ਰਿਹਾ। ਹਾਂਜੀ, ਸ਼ਰਮਾ ਜੀ, 14ਵਾਂ ਸਥਾਪਨਾ ਮੂਰਤੀ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਜਾ, ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਨੇ। ਧਿਆਨਪੁਰ ਧਾਮ ਤੋਂ ਸ਼੍ਰੀ ਸ਼੍ਰੀ ਰਾਮ ਸੁੰਦਰ ਮਹਾਰਾਜ ਜੀ ਪਹੁੰਚੇ ਨੇ। ਕੀ ਕਹਿੰਦੇ ਸਾਰੇ ਸਮਾਗਮ ਨੂੰ ਲੈ ਕੇ?
ਜੈ ਸ਼੍ਰੀ ਬਾਬਾ ਲਾਲ ਜੀ। ਵੇਖੋ ਜੀ, ਇਹ ਹਰ ਸਾਲ ਦੀ ਮੂਰਤੀ ਸਥਾਪਨਾ ਦਿਵਸ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਆ। ਬਹੁਤ ਦੂਰੋਂ ਦੂਰੋਂ ਵੀ ਸੰਗਤਾਂ ਆਉਂਦੀਆਂ, ਅਜਨਾਲਿਓਂ, ਮਜੀਠਿਓਂ ਤੇ ਸ਼ਹਿਰ ਸਾਰਾ ਪਿੰਡਾਂ ਦੇ ਵਿੱਚੋਂ ਹੁੰਮ ਹੁਮਾ ਕੇ ਇੱਥੇ ਪਹੁੰਚਦੀਆਂ ਆ ਤੇ ਵੇਖੋ ਕਿੰਨੀਆਂ ਰੌਣਕਾਂ ਲੱਗੀਆਂ ਜੀ। ਤੇ ਸਾਰੀਆਂ ਸੰਗਤਾਂ ਨੂੰ ਅਸੀਂ ਇੱਥੇ ਆਇਆਂ ਨੂੰ ਜੀ ਆਇਆਂ ਕਹਿੰਦੇ।
ਹਾਂਜੀ, ਧਨੋਤਰਾ ਸਾਹਿਬ, ਕੀ ਆਖਦੇ?
ਜੈ ਸ਼੍ਰੀ ਬਾਬਾ ਲਾਲ ਜੀ। ਇਹ ਹਰ ਸਾਲ ਦੀ ਤਰ੍ਹਾਂ ਅੱਜ ਵੀ 14ਵਾਂ ਮੂਰਤੀ ਸਥਾਪਨਾ ਦਿਵਸ ਆ, ਠੀਕ ਹੈ। ਹਰ ਸਾਲ ਦੀ ਤਰ੍ਹਾਂ ਸ਼੍ਰੀ ਰਾਮ ਸੁੰਦਰ ਦਾਸ ਜੀ ਮਹਾਰਾਜ ਧਿਆਨਪੁਰ ਧਾਮ ਤੋਂ ਆਉਂਦੇ ਸਪੈਸ਼ਲੀ ਸਾਰਿਆਂ ਨੂੰ ਦਰਸ਼ਨ ਦੇਣ ਵਾਸਤੇ, ਠੀਕ ਹੈ ਨਾ। ਤੇ ਇਹ ਹੀ ਮਤਲਬ ਕਿ ਜਦੋਂ ਦਾ ਮੰਦਿਰ ਸਥਾਪਿਤ, ਮੂਰਤੀ ਸਥਾਪਨਾ ਹੋਈ ਆ, ਉਦੋਂ ਤੋਂ ਚੱਲਦਾ ਆ ਰਿਹਾ। ਤੇ ਮੇਰਾ ਤਾਂ ਇਹੀ ਹੈ ਕਿ ਮਹਾਰਾਜ ਦੀ ਇੱਦਾਂ ਹੀ ਕਿਰਪਾ ਬਣੀ ਰਵੇ ਸਾਰਿਆਂ ਤੇ, ਤੇ ਸੰਗਤ ਨੂੰ ਵੱਧ ਤੋਂ ਵੱਧ ਚੰਗੇ ਕੰਮਾਂ 'ਚ ਲੱਗੀ ਰਵੇ, ਜਿਹੜੇ ਆਹ ਨਸ਼ੇ ਪੱਤਿਆਂ ਨੂੰ ਤਿਆਗ ਕਰਨ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਲੱਗੇ ਰਹਿਣ।
ਤੇ ਜੈ ਸ਼੍ਰੀ ਬਾਬਾ ਲਾਲ ਜੀ ਸਾਰਿਆਂ ਨੂੰ। ਵੇਖੋ ਜੀ, ਮਹਾਰਾਜ ਜੀ ਆਏ ਨੇ ਛੋਟੇ, ਅਸੀਂ ਆਪਣੇ ਲੋਕਾਂ ਨੂੰ ਆਸ਼ੀਰਵਾਦ ਦੇ ਰਹੇ ਨੇ। ਬਹੁਤ ਵਧੀਆ ਲੱਗਣ ਡਿਆ ਹੈ, ਮਾਹੌਲ ਬਹੁਤ ਵਧੀਆ ਹੈ, ਸਾਰਾ ਉਤਸ਼ਾਹ ਬਹੁਤ ਹੈ। ਅਸੀਂ ਉਹਨਾਂ ਨੂੰ, ਫਤਿਹਗੜ੍ਹ ਸੰਗਤਾਂ ਨੂੰ, ਸਾਰੇ ਮਜੀਠੇ ਦੀ ਸੰਗਤ ਸਭਾ ਨੂੰ, ਆਏ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਜੈ ਸ਼੍ਰੀ ਬਾਬਾ ਲਾਲ।
14ਵੇਂ ਮੂਰਤੀ ਸਥਾਪਨਾ ਦਿਵਸ ਨੂੰ ਲੈ ਕੇ ਮਜੀਠੇ ਤੋਂ ਵੀ ਪੁਜਾਰੀ ਓਮ ਪ੍ਰਕਾਸ਼ ਜੀ ਸ਼ਾਸਤਰੀ ਆਪਣੇ ਸਾਥੀਆਂ ਸਮੇਤ ਇੱਥੇ ਪਹੁੰਚੇ ਨੇ, ਨਤਮਸਤਕ ਹੋਏ ਨੇ ਤੇ ਗੱਲਬਾਤ ਕਰਦੇ ਆ ਓਮ ਪ੍ਰਕਾਸ਼ ਸ਼ਾਸਤਰੀ ਪੁਜਾਰੀ ਨਾਲ। ਹਾਂਜੀ, ਤੁਸੀਂ ਅੱਜ 14ਵੇਂ ਮੂਰਤੀ ਸਥਾਪਨਾ ਦਿਵਸ ਮੰਦਰ ਸ਼ੀਤਲਾ ਫਤਿਹਗੜ੍ਹ ਚੂੜੀਆਂ ਪਹੁੰਚੇ ਹੋ, ਕੀ ਕਹਿੰਦੇ ਜੀ?
पहले तो हम श्री बांके बिहारी लाल की जय बोलकर और ये बाबा लाल मैनेजिंग जो कमेटी है फतेहगढ़ चूड़ियां की, इन सब का भी हम जो है धन्यवाद करते हैं, जिन्होंने हमें यहाँ पर बुलाने का जो है सौभाग्य दिया और गुरु महाराज के चरणों में जो है हमारी हाजिरी भरने का हमको आज सौभाग्य मिला है। बड़ा ही उत्तम दिन है, बड़ा ही महान दिन है, मूर्ति स्थापना दिवस इनका है। और स्वयं ध्यानपुर गद्दी के जो महाराज जी हैं, राम सुंदर दास जी महाराज, वो यहाँ पर जो है सब संगत को दर्शन देने के लिए पहुंचे हैं। हमारे भी श्री वृंदावन सेवा सोसाइटी और जो है हमारे साथ सभी हमारे साथी गुरु महाराज दर्शन करने के लिए हम यहाँ पहुंचे हैं। बहुत उत्तम यहाँ का जो हम ये आज सत्संग देख रहे हैं, बहुत उत्तम है। और इस बाबा लाल मैनेजिंग कमेटी का हम बहुत धन्यवाद करते हैं, जो यहाँ पर ये इतना बड़ा इन्होंने उत्सव रखा है। और ये सनातन धर्म के लिए बड़ा ही एक महान दिवस होता है कि आगे जो जनरेशन है उसको एक सही मार्ग दिखाना, धर्म का मार्ग दिखाना और उत्तम मार्ग दिखाना, ये परिवारों को जोड़ रहे हैं और बच्चों को, जो आगे आने वाली पीढ़ी है, उनको ऐसे उत्सव कराकर, ऐसे जो है धर्म के कार्य कराकर जो है संस्था को, संगत को जोड़ना, बच्चों को अच्छा आश्वासन देना और एक धर्म के मार्ग पर चलाना, ये बाबा लाल मैनेजिंग कमेटी बहुत अच्छा कार्य कर रही है। हम गुरु महाराज के चरणों में, श्री बिहारी जी की महाराज के चरणों में जो है यही प्रार्थना करते हैं कि ये इसी तरह उत्सव करते रहें और गुरु महाराज का आशीर्वाद इनके साथ चलता रहे। इसके साथ ही हम आपका भी धन्यवाद करते हैं और इस फतेहगढ़ चूड़ियां के सभी जो बाबा लाल जी की संस्था है, हम उन सब का वृंदावन सेवा सोसाइटी की तरफ से उन सब का जो है अभिनंदन करते हैं जी। जय श्री राधे, जय।
ਸਤਿਗੁਰੂ ਸ਼੍ਰੀ ਬਾਬਾ ਲਾਲ ਜੀ ਦਾ।
बोल सांचे दरबार की जय। बोल सांचे दरबार की जय।
ਫਤਿਹਗੜ ਚੂੜੀਆਂ 'ਚ ਅੱਜ ਕਰਵਾਏ ਜਾ ਰਹੇ 14ਵੇਂ ਮੂਰਤੀ ਸਥਾਪਨਾ ਦਿਵਸ ਵਿੱਚ ਰਮਦਾਸ ਤੋਂ ਵੀ ਸ਼੍ਰੀ ਬਾਬਾ ਲਾਲ ਦਿਆਲ ਸਭਾ ਦੇ ਮੈਂਬਰ ਇੱਥੇ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਜੀ, ਕਿਸ ਤਰ੍ਹਾਂ ਦਾ ਅੱਜ ਲੱਗ ਰਿਹਾ ਜੀ, ਤੁਸੀਂ ਰਮਦਾਸ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਜੀ?
ਹਾਂਜੀ, ਜੈ ਸ਼੍ਰੀ ਬਾਬਾ ਲਾਲ ਜੀ। ਅਸੀਂ ਰਮਦਾਸ ਤੋਂ ਆਏ ਹਾਂ। ਮੇਰਾ ਨਾਮ ਵਿਜੇਪਾਲ ਹੈ। ਇਹ ਸਾਡੇ ਸਾਰੇ ਮੈਂਬਰ ਵੀ ਰਮਦਾਸ ਤੋਂ ਪਹੁੰਚੇ ਨੇ। ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ, ਸਾਡੇ ਮਹਾਰਾਜ ਜੀ ਇੱਥੇ ਰਮਦਾਸ ਤੋਂ ਬਾਬਾ ਲਾਲ ਜੀ ਦੇ ਜਿਹੜੇ ਆਪਾਂ ਭਗਤ ਹਾਂ, ਉਹਨਾਂ ਦੇ ਅਸੀਂ ਸੇਵਾਦਾਰ ਵੀ ਹਾਂ। ਜਿੱਦਾਂ ਜਿੱਦਾਂ ਉਹ ਸਾਨੂੰ ਬਖਸ਼ਿਸ਼ ਕਰਦੇ ਨੇ, ਅਸੀਂ ਉਹਨਾਂ ਦੇ ਨਾਲ ਸੇਵਾ ਕਰਦੇ ਹਾਂ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਇਹਨਾਂ ਨੇ ਇੱਥੇ ਮੂਰਤੀ ਸਥਾਪਨਾ ਕੀਤੀ ਹੈ। ਤਹਿ ਦਿਲੋਂ ਅਸੀਂ ਫਤਿਹਗੜ੍ਹ ਚੂੜੀਆਂ ਵਾਲੇ ਗੁਲਾਟੀ ਸਾਹਿਬ ਜੀ ਦਾ, ਇਹਨਾਂ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਬਾਬਾ ਲਾਲ।
ਫਤਿਹਗੜ੍ਹ ਚੂੜੀਆਂ ਤੋਂ ਕਾਉਂਸਲਰ ਰਜੀਵ ਸੋਨੀ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰਦੇ ਹਾਂ ਜੀ। ਅੱਜ 14ਵੇਂ ਮੂਰਤੀ ਸਥਾਪਨਾ ਦਿਵਸ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ?
ਦੇਖੋ ਜੀ, ਅੱਜ ਬੜੇ ਆਨੰਦ ਦਾ ਉਤਸਵ ਆ ਕਿ ਫਤਿਹਗੜ੍ਹ ਚੂੜੀਆਂ ਦੇ ਵਿੱਚ ਧਿਆਨਪੁਰ ਧਾਮ ਤੋਂ ਛੋਟੇ ਮਹਾਰਾਜ ਜਿਹੜੇ ਸੰਗਤਾਂ ਨੂੰ ਆਸ਼ੀਰਵਾਦ ਦੇਣ ਵਾਸਤੇ ਪਹੁੰਚੇ ਨੇ ਅਤੇ ਦਿਹਾੜਾ ਹੈ 14ਵਾਂ ਮੂਰਤੀ ਸਥਾਪਨਾ ਦਿਵਸ, ਜਿਸ ਦੇ ਵਿੱਚ ਫਤਿਹਗੜ੍ਹ ਚੂੜੀਆਂ ਦੀ ਜਿਹੜੀ ਸ਼੍ਰੀ ਬਾਬਾ ਲਾਲ ਦਿਆਲ ਸੇਵਕ ਸਭਾ ਹੈ, ਉਹਨਾਂ ਵੱਲੋਂ ਇਹ ਹਰ ਸਾਲ ਬਹੁਤ ਵਧੀਆ ਉਪਰਾਲਾ ਕੀਤਾ ਜਾਂਦਾ ਹੈ, ਜਿੱਥੇ ਮੈਂ ਉਹਨਾਂ ਨੂੰ ਇਸ ਗੱਲ ਦੀ ਵਧਾਈ ਦੇਣਾ ਅਤੇ ਨਾਲ ਹੀ ਆਪਣੇ ਫਤਿਹਗੜ੍ਹ ਚੂੜੀਆਂ ਦੀ ਸੰਗਤ ਨੂੰ ਵੱਡੇ ਭਾਗਾਂ ਵਾਲੀ ਸਮਝਦਾ ਕਿ ਇਸ ਦਿਵਸ ਦੇ ਉੱਤੇ ਧਿਆਨਪੁਰ ਧਾਮ ਤੋਂ ਮਹਾਰਾਜ ਨੇ ਪਹੁੰਚ ਕੇ ਇੱਥੇ ਲੋਕਾਂ ਨੂੰ ਆਸ਼ੀਰਵਾਦ ਦਿੱਤਾ ਹੈ ਅਤੇ ਸੰਗਤਾਂ ਨੇ ਬੜੇ ਦਿਲ ਖੋਲ੍ਹ ਕੇ ਇਸ ਉਤਸਵ ਦਾ ਆਨੰਦ ਮਾਣਿਆ। ਸਾਰਿਆਂ ਨੂੰ ਮੈਂ ਇੱਕ ਵਾਰ ਫਿਰ ਬਾਬਾ ਲਾਲ ਜੀ ਦੇ ਨਾਂ ਦਾ ਜੈਕਾਰਾ ਲਾਉਂਦਿਆਂ ਹੋਇਆਂ ਵਧਾਈ ਦੇਣਾ ਹਾਂ। ਬੋਲੀਏ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ।
ਧਿਆਨਪੁਰ ਦਰਬਾਰ ਤੇ ਸ਼ੁਰੂ ਤੋਂ ਬਚਪਨ ਤੋਂ ਹੀ ਆਣ ਡੇ ਆ। ਅਸੀਂ ਛੋਟੇ ਛੋਟੇ ਹੁੰਦੇ ਜਦੋਂ ਦੇ ਮਹਾਰਾਜ ਦੇ ਨਾਲ ਲੱਗੇ ਹੋਏ ਆ, ਉਹਨਾਂ ਦਾ ਲੜ ਫੜਿਆ ਹੋਇਆ ਆ। ਮੇਰੇ ਪੇਕੇ ਵੀ, ਸਹੁਰੇ ਵੀ, ਅੱਗੋਂ ਮੈਨੂੰ ਕੁੜਮ ਵੀ ਉਹ ਮਿਲੇ ਨੇ ਬਾਬਾ ਲਾਲ ਜੀ ਨੂੰ ਮੰਨਣ ਵਾਲੇ। ਬਹੁਤ ਉਹਨਾਂ ਦੀ ਮਿਹਰ ਆ ਸਾਡੇ ਤੇ ਵੀ, ਉਹਨਾਂ ਦੇ ਹੱਥ ਸਾਡੇ ਸਿਰ ਤੇ ਆ, ਮੇਰੇ ਪਰਿਵਾਰ ਦੇ ਸਿਰ ਤੇ ਆ। ਮਾਲਕ ਇਸ ਤਰ੍ਹਾਂ ਹੀ ਸਭ ਨੂੰ ਤਾਰੇ।
ਬਾਬਾ ਲਾਲ ਜੀ ਸਭ ਦੀ ਮਨ ਦੀਆਂ ਮੁਰਾਦ ਪੂਰੀਆਂ ਕਰੇ। ਬੋਲ ਸੱਚੇ ਦਰਬਾਰ ਕੀ ਜੈ।
ਪੂਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਸ਼੍ਰੀ ਬਾਬਾ ਲਾਲ ਧਾਮ ਜਿਹੜਾ ਫਤਿਹਗੜ੍ਹ ਚੂੜੀਆਂ ਦਾ ਮੰਦਿਰ ਆ, ਅੱਜ ਉਹਦਾ ਮੂਰਤੀ ਸਥਾਪਨਾ ਦਿਵਸ ਆ। ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ।
ਜੈ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ। ਫਤਿਹਗੜ੍ਹ ਚੂੜੀਆਂ ਬਾਬਾ ਲਾਲ ਕਮੇਟੀ ਹਰ ਸਾਲ ਬਹੁਤ ਵਧੀਆ ਪ੍ਰੋਗਰਾਮ ਕਰਵਾਉਂਦੀ ਹੈ। ਇੱਥੇ ਸ਼ਹਿਰ ਦੇ ਵਿੱਚ ਮਹਾਰਾਜ ਜੀ ਦਾ ਆਗਮਨ ਹੁੰਦਾ ਵਾ। ਸੰਗਤਾਂ ਤੁਸੀਂ ਦੇਖ ਰਹੇ ਹੋ, ਸ਼ਹਿਰ ਦਾ ਸਾਰਾ ਹਜੂਮ, ਆਸ-ਪਾਸ ਦੇ ਪਿੰਡਾਂ ਦੇ ਲੋਕ, ਬਾਬਾ ਲਾਲ ਜੀ ਨਾਲ ਪਿਆਰ ਕਰਨ ਵਾਲੇ ਲੋਕ ਸਭ ਆਏ ਨੇ। ਮੈਂ ਕਹਿੰਦਾ ਇਦਾਂ ਹੀ ਇਹ ਤਿਉਹਾਰ ਮਨਾਇਆ ਜਾਂਦਾ ਰਹੇ ਔਰ ਹਰ ਸ਼ਹਿਰ ਦਾ ਨਾਗਰਿਕ ਪ੍ਰਭੂ ਬਾਬਾ ਲਾਲ ਜੀ ਦਾ ਆਸ਼ੀਰਵਾਦ ਮਿਲਦਾ ਰਹੇ। ਜੈ ਸ਼੍ਰੀ ਬਾਬਾ ਲਾਲ ਜੀ।
ਹਰ ਸਾਲ ਆਪਾਂ ਆਉਂਦੇ ਹਾਂ, ਬਾਬਾ ਲਾਲ ਜੀ ਆਉਂਦੇ ਨੇ, ਸੰਗਤ ਬੜੀ ਖੁਸ਼ੀ ਨਾਲ ਦਰਸ਼ਨ ਦੇਣ ਆਉਂਦੀ ਹੈ, ਭੰਡਾਰਾ ਕਰਦੀ ਹੈ, ਆ ਕੇ ਮੱਥਾ ਟੇਕਦੀ, ਸ਼ਰਧਾਲੂਆਂ ਦੀ ਬਹੁਤ ਭੀੜ ਲੱਗੀ ਰਹਿੰਦੀ ਹੈ। ਇਸੇ ਤਰ੍ਹਾਂ ਦੂਜ ਦੇ ਫੰਕਸ਼ਨ 'ਚ ਵੀ ਆਪਾਂ ਜਾਂਦੇ ਹਾਂ, ਧਿਆਨਪੁਰ ਜਾਈਦਾ ਹੈ। ਬਾਬਾ ਲਾਲ ਜੀ ਦੀ ਬਹੁਤ ਅਸੀਮ ਕਿਰਪਾ ਹੈ, ਬਹੁਤ ਸੋਹਣੇ ਦਰਸ਼ਨ ਹੁੰਦੇ ਆ। ਬਾਹਰ ਲੰਗਰ ਦਾ ਵੀ ਉਹਨਾਂ ਨੇ ਪ੍ਰੋਗਰਾਮ ਕੀਤਾ ਵਾ। ਸੰਗਤ ਆਉਂਦੀ ਹੈ, ਦਰਸ਼ਨ ਕਰਕੇ ਲੰਗਰ ਪਾਣੀ ਛਕ ਕੇ ਫੇਰ ਹੀ ਜਾਂਦੀ ਹੈ। ਜੈ ਸ਼੍ਰੀ ਬਾਬਾ ਲਾਲ।
ਬਹੁਤ ਬਹੁਤ ਵਧੀਆ ਲੱਗਦਾ ਹੈ ਬਾਬਾ ਲਾਲ ਜੀ ਦੇ ਦਰਸ਼ਨ ਕਰਕੇ। ਖੁੱਲੇ ਦਰਸ਼ਨ ਹੁੰਦੇ ਆ, ਪੂਰਾ ਵਧੀਆ ਪ੍ਰਬੰਧ ਹੁੰਦਾ ਹੈ। ਲਾਈਨਾਂ 'ਚ ਲੋਕ ਜਾਂਦੇ ਆ, ਲਾਈਨਾਂ 'ਚ ਦਰਸ਼ਨ ਕਰਦੇ ਆ, ਖੁੱਲਾ ਪ੍ਰਸ਼ਾਦ ਮਿਲਦਾ ਹੈ, ਲੰਗਰ ਛਕ ਕੇ ਲੋਕ ਆਉਂਦੇ ਕੀਰਤਨ ਤਾਂ ਬਹੁਤ ਵਧੀਆ ਲੱਗਦਾ ਹੈ।
ਲਾਲ ਜੀ ਸਭ ਦੀ ਮਨ ਦੀਆਂ ਮੁਰਾਦ ਪੂਰੀਆਂ ਕਰੇ। ਬੋਲ ਸੱਚੇ ਦਰਬਾਰ ਕੀ ਜੈ।
ਪੂਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਸ਼੍ਰੀ ਬਾਬਾ ਲਾਲ ਧਾਮ ਜਿਹੜਾ ਫਤਿਹਗੜ੍ਹ ਚੂੜੀਆਂ ਦਾ ਮੰਦਿਰ ਆ, ਅੱਜ ਉਹਦਾ ਮੂਰਤੀ ਸਥਾਪਨਾ ਦਿਵਸ ਆ। ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ।
ਜੈ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ। ਫਤਿਹਗੜ੍ਹ ਚੂੜੀਆਂ ਬਾਬਾ ਲਾਲ ਕਮੇਟੀ ਹਰ ਸਾਲ ਬਹੁਤ ਵਧੀਆ ਪ੍ਰੋਗਰਾਮ ਕਰਵਾਉਂਦੀ ਹੈ। ਇੱਥੇ ਸ਼ਹਿਰ ਦੇ ਵਿੱਚ ਮਹਾਰਾਜ ਜੀ ਦਾ ਆਗਮਨ ਹੁੰਦਾ ਵਾ। ਸੰਗਤਾਂ ਤੁਸੀਂ ਦੇਖ ਰਹੇ ਹੋ, ਸ਼ਹਿਰ ਦਾ ਸਾਰਾ ਹਜੂਮ, ਆਸ-ਪਾਸ ਦੇ ਪਿੰਡਾਂ ਦੇ ਲੋਕ, ਬਾਬਾ ਲਾਲ ਜੀ ਨਾਲ ਪਿਆਰ ਕਰਨ ਵਾਲੇ ਲੋਕ ਸਭ ਆਏ ਨੇ। ਮੈਂ ਕਹਿੰਦਾ ਇਦਾਂ ਹੀ ਇਹ ਤਿਉਹਾਰ ਮਨਾਇਆ ਜਾਂਦਾ ਰਹੇ ਔਰ ਹਰ ਸ਼ਹਿਰ ਦਾ ਨਾਗਰਿਕ ਪ੍ਰਭੂ ਬਾਬਾ ਲਾਲ ਜੀ ਦਾ ਆਸ਼ੀਰਵਾਦ ਮਿਲਦਾ ਰਹੇ। ਜੈ ਸ਼੍ਰੀ ਬਾਬਾ ਲਾਲ ਜੀ।
ਹਰ ਸਾਲ ਆਪਾਂ ਆਉਂਦੇ ਹਾਂ, ਬਾਬਾ ਲਾਲ ਜੀ ਆਉਂਦੇ ਨੇ, ਸੰਗਤ ਬੜੀ ਖੁਸ਼ੀ ਨਾਲ ਦਰਸ਼ਨ ਦੇਣ ਆਉਂਦੀ ਹੈ, ਭੰਡਾਰਾ ਕਰਦੀ ਹੈ, ਆ ਕੇ ਮੱਥਾ ਟੇਕਦੀ, ਸ਼ਰਧਾਲੂਆਂ ਦੀ ਬਹੁਤ ਭੀੜ ਲੱਗੀ ਰਹਿੰਦੀ ਹੈ। ਇਸੇ ਤਰ੍ਹਾਂ ਦੂਜ ਦੇ ਫੰਕਸ਼ਨ 'ਚ ਵੀ ਆਪਾਂ ਜਾਂਦੇ ਹਾਂ, ਧਿਆਨਪੁਰ ਜਾਈਦਾ ਹੈ। ਬਾਬਾ ਲਾਲ ਜੀ ਦੀ ਬਹੁਤ ਅਸੀਮ ਕਿਰਪਾ ਹੈ, ਬਹੁਤ ਸੋਹਣੇ ਦਰਸ਼ਨ ਹੁੰਦੇ ਆ। ਬਾਹਰ ਲੰਗਰ ਦਾ ਵੀ ਉਹਨਾਂ ਨੇ ਪ੍ਰੋਗਰਾਮ ਕੀਤਾ ਵਾ। ਸੰਗਤ ਆਉਂਦੀ ਹੈ, ਦਰਸ਼ਨ ਕਰਕੇ ਲੰਗਰ ਪਾਣੀ ਛਕ ਕੇ ਫੇਰ ਹੀ ਜਾਂਦੀ ਹੈ। ਜੈ ਸ਼੍ਰੀ ਬਾਬਾ ਲਾਲ।
ਬਹੁਤ ਬਹੁਤ ਵਧੀਆ ਲੱਗਦਾ ਹੈ ਬਾਬਾ ਲਾਲ ਜੀ ਦੇ ਦਰਸ਼ਨ ਕਰਕੇ। ਖੁੱਲੇ ਦਰਸ਼ਨ ਹੁੰਦੇ ਆ, ਪੂਰਾ ਵਧੀਆ ਪ੍ਰਬੰਧ ਹੁੰਦਾ ਹੈ। ਲਾਈਨਾਂ 'ਚ ਲੋਕ ਜਾਂਦੇ ਆ, ਲਾਈਨਾਂ 'ਚ ਦਰਸ਼ਨ ਕਰਦੇ ਆ, ਖੁੱਲਾ ਪ੍ਰਸ਼ਾਦ ਮਿਲਦਾ ਹੈ, ਲੰਗਰ ਛਕ ਕੇ ਲੋਕ ਆਉਂਦੇ ਕੀਰਤਨ ਤਾਂ ਬਹੁਤ ਵਧੀਆ ਲੱਗਦਾ ਹੈ।